ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਵਾਹਿਗੁਰੂ ਜੀ ਸਤਿਨਾਮ ਜੀ।
ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹੀ ਦੀ ਜਗਦੀ ਜੋਤ ਆਤਮਿਕ ਸਰੂਪ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਜੀ।
ਪੰਜ।
ਹਾਂਜੀ ਦੋਸਤੋ, ਕੀ ਹਾਲ ਹੈ? ਮੇਰਾ ਨਾਮ ਜਸਵੰਤ ਹੈ, ਤੁਸੀਂ ਦੇਖ ਰਹੇ ਹੋ ਪੰਜਾਬ ਵਾਲੇ YouTube channel. ਤੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਆਰੰਭ ਹੋ ਚੁੱਕਿਆ ਹੈਗਾ। ਤੁਸੀਂ ਪਹਿਲੇ ਵਲੌਗ ਦੇ ਵਿੱਚ ਸਾਰਾ ਵਲੌਗ ਦੇਖਿਆ ਸੀਗਾ। ਤੇ ਉਸ ਤੋਂ ਬਾਅਦ ਹੁਣ ਸ਼ਾਮ ਦਾ ਸਮਾਂ ਹੈਗਾ ਜੀ, ਹੁਣ ਹੈਗਾ ਜੀ ਆਰਤੀ ਦਾ ਟਾਈਮ ਤੇ ਆਰਤੀ ਜਿਹੜੀ ਹੋ ਚੁੱਕੀ ਹੈਗੀ ਹੈ। ਉਸ ਤੋਂ ਬਾਅਦ ਜਿਹੜੀ ਸੇਵਾ ਉਹ ਲਗਾਤਾਰ ਚੱਲ ਰਹੀ ਹੈਗੀ ਹੈ। ਹੁਣ ਲੰਗਰ ਪ੍ਰਸ਼ਾਦੇ ਦੀ ਸੇਵਾ ਜਿਹੜੀ ਕਿ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈਗੀ ਹੈ, ਕਲੋਨੀ ਦੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕੀਤੀ ਜਾ ਰਹੀ ਹੈਗੀ। ਤੇ ਪੰਡਾਲ ਦਾ ਤੁਸੀਂ ਵੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਸਜਾਵਟ ਜਿਹੜੀ ਇੱਕ ਵਾਰ ਫਿਰ ਤੋਂ ਤੁਸੀਂ ਦੇਖ ਸਕਦੇ ਹੈਗੇ ਹੋ। ਤੇ ਸ਼ਾਮ ਦਾ ਟਾਈਮ ਹੈਗਾ, ਰਾਤ ਦਾ ਟਾਈਮ ਹੈ ਤੇ ਜਿਹੜੀ ਲੰਗਰ ਦੀ ਸੇਵਾ ਉਹ ਸੰਗਤਾਂ ਵੱਲੋਂ ਪੂਰੇ ਵਧੀਆ ਤਰੀਕੇ ਨਾਲ ਇੱਥੇ ਕੀਤੀ ਜਾ ਰਹੀ ਹੈਗੀ ਹੈ। ਤੇ ਉਸ ਤੋਂ ਬਾਅਦ ਆਰਤੀ ਦੀ ਕੀਰਤਨ ਨਾਲ ਸਮਾਪਤੀ ਹੋ ਚੁੱਕੀ ਸੀਗੀ। ਇੰਟਰਵਿਊ ਦੇਈ ਜਾ ਰਹੇ ਹੋ ਤੁਸੀਂ?
ਮੈਂ ਜੀ ਗੋਲਡੀ।
ਅੱਛਾ, ਗੋਲਡੀ।
ਹਾਂਜੀ।
ਕਿਹੜਾ ਗੋਲਡੀ?
ਮੈਂ ਜੀ ਗੋਲਡੀ ਸੰਧੂ।
ਇਹ ਗੋਲਡੀ ਹੈ ਜੀ, ਗੋਲਡੀ। ਚੁੱਪ ਹੋ ਜਾ ਯਾਰ।
ਹਾਂਜੀ।
ਵਾਹ ਜੀ ਵਾਹ।
ਜੀ ਤੁਸੀਂ ਕਿਵੇਂ ਆ ਮਿੱਤਰੋ?
ਮੈਂ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਖੁਸ਼ ਹਾਂ, ਖੁਸ਼ਦੀਪ।
ਗੋਲਡੀ।
ਮੈਂ ਅਮਨੂਰ।
ਅਮਨੂਰ, ਅਮਨੂਰ ਸੇਠੀ।
ਹਾਂ।
ਰੋਮਾਨਾ।
ਰੋਮਾਨਾ।
ਮੈਂ ਜੀ ਦੀਪਕ ਹਾਂ।
ਅੱਛਾ, ਦੀਪਕ ਕੁਮਾਰ।
ਹਾਂਜੀ।
ਇੱਥੇ ਰੱਖ। ਠੀਕ ਹੈ। ਤੇ ਤੂੰ ਓਏ?
ਪ੍ਰਭਕੀਰਤ।
ਹੈਂ?
ਪ੍ਰਭਕੀਰਤ।
ਪ੍ਰਭ?
ਕੀਰਤ।
ਪ੍ਰਭ ਕੀਰਤ।
ਓਏ ਆ ਗਏ ਓਏ, ਬਣਾਈ ਆ ਵਿੱਚ ਆਈ ਵੀ ਆਪਣੀ।
ਤੇ ਲਓ ਜੀ ਦੋਸਤੋ, ਹੁਣ ਸਵੇਰ ਹੋ ਚੁੱਕੀ ਹੈਗੀ ਹੈ ਤੇ ਮੱਧ ਦੀ ਅਰਦਾਸ ਹੋ ਚੁੱਕੀ ਹੈਗੀ ਹੈ, ਹੁਕਮਨਾਮਾ ਲਿਆ ਜਾ ਰਿਹਾ ਹੈਗਾ ਤੇ ਕੁਝ ਕੁ ਸੰਗਤਾਂ ਜਿਹੜੀਆਂ ਹਾਜ਼ਰ ਹੈਗੀਆਂ ਹੈਗੀਆਂ ਤੇ ਪਾਲਕੀ ਸਾਹਿਬ ਦੀ ਸਜਾਵਟ ਨਵੇਂ ਫੁੱਲਾਂ ਨਾਲ ਕੀਤੀ ਜਾ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਇਸੇ ਤਰੀਕੇ ਨਾਲ ਜਿਹੜੀ ਕਿ ਅਰਦਾਸ ਬੇਨਤੀ ਹੋ ਚੁੱਕੀ ਹੈਗੀ ਹੈ, ਮੱਧ ਦੀ ਅਰਦਾਸ ਬੇਨਤੀ ਹੋ ਚੁੱਕੀ ਹੈਗੀ ਹੈ। ਤੇ ਇਸ ਤੋਂ ਬਾਅਦ ਜਿਹੜਾ ਕਿ ਲੰਗਰ ਪ੍ਰਸ਼ਾਦ ਦੀ ਤਿਆਰੀ ਹੋਊਗੀ ਤੇ ਤੁਸੀਂ ਦੇਖ ਸਕਦੇ ਹੋ, ਬਾਣੀ ਜਿਹੜੀ ਨਿਰੰਤਰ ਚੱਲ ਰਹੀ ਹੈਗੀ ਹੈ ਜੀ। ਤੇ ਹੁਣ ਬਾਬਾ ਜੀ ਦੇਗ ਵਰਤਾਉਣਗੇ ਤੇ ਉਸ ਤੋਂ ਬਾਅਦ ਜਿਹੜੇ ਕਿ ਆਪਾਂ ਲੰਗਰ ਪ੍ਰਸ਼ਾਦ ਦੀ ਤਿਆਰੀ ਕਰਾਂਗੇ ਜੀ।
ਰਗਤ ਬਿੰਦ ਕਰ ਲੰਘਿਆ।
ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਧੁੰਦ ਸੀਗੀ, ਬਟ ਜਿਵੇਂ ਜਿਵੇਂ ਦਿਨ ਢਲਦਾ ਗਿਆ, ਉਸ ਤਰੀਕੇ ਨਾਲ ਜਿਹੜੀ ਧੁੰਦ ਲਹਿ ਗਈ ਸੀਗੀ। ਤੇ ਸਮਾਂ ਹੁਣ ਵੱਜ ਚੁੱਕਿਆ ਜੀ 10 ਤੇ 11 ਦਾ ਤੇ ਸੰਗਤ, 10 ਵਜੇ ਦਾ ਸਮਾਂ ਹੋ ਚੁੱਕਿਆ ਹੈਗਾ ਤੇ ਸੰਗਤਾਂ ਜੀ ਪ੍ਰਸ਼ਾਦਾ ਪਾਣੀ ਛਕ ਕੇ ਜਾ ਚੁੱਕੀਆਂ ਹੈਗੀਆਂ ਤੇ ਕੁਝ ਕੁ ਸੰਗਤਾਂ ਜਿਹੜੀਆਂ ਬੈਠੀਆਂ ਹੈਗੀਆਂ ਪ੍ਰਸ਼ਾਦਾ ਛਕ ਰਹੀਆਂ ਹੈਗੀਆਂ। ਜਿਹੜਾ ਲੰਗਰ ਹੈ ਉਹ ਨਿਰੰਤਰ ਆਪਾਂ ਚਲਾਇਆ ਹੈਗਾ ਤੇ ਨਿਰੰਤਰ, ਕਹਿਣ ਦਾ ਮਤਲਬ 24 ਘੰਟੇ ਲੰਗਰ ਆਪਾਂ ਚਲਾਇਆ ਹੈਗਾ ਤੇ ਜੋ ਵੀ ਸੰਗਤ ਆਉਂਦੀ ਹੈ ਆਪਾਂ ਪ੍ਰਸ਼ਾਦਾ ਬੜੇ ਵਧੀਆ ਤਰੀਕੇ ਨਾਲ ਇੱਥੇ ਸ਼ਰਧਾ ਪੂਰਵਕ ਜਿਹੜਾ ਛਕਾਇਆ ਜਾ ਰਿਹਾ ਹੈਗਾ। ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਤੇ ਆਪਾਂ ਇਹਦੀ ਲੈਂਥ ਵੀ ਜਿਹੜੇ ਲੰਗਰ ਜਿਹੜੇ ਵਾਸਤੇ ਆਪਾਂ ਟੈਂਟ ਬਣਾਇਆ ਸੀ ਉਹਦੀ ਲੈਂਥ ਵੀ ਅੱਜ ਵਧਾ ਦਿੱਤੀ ਹੈਗੀ ਹੈ, ਜਿਸ ਕਰਕੇ ਕਿਉਂਕਿ ਸੰਗਤ ਜਿਹੜੀ ਬਹੁਤ ਹੀ ਜ਼ਿਆਦਾ ਮਤਲਬ ਕਿ ਵਿਸ਼ਾਲ ਰੂਪ ਵਿੱਚ ਆਈ ਸੀ ਰਾਤ, ਤੇ ਇਸ ਕਰਕੇ ਆਪਾਂ ਜਿਹੜੀ ਕਿ ਲੰਗਰ ਦੀ ਲੈਂਥ ਵੀ ਵਧਾ ਦਿੱਤੀ ਹੈਗੀ ਹੈ, ਕਿਉਂਕਿ ਸਾਰੇ ਹੀ ਕਲੋਨੀ ਨੂੰ ਇਨਵੀਟੇਸ਼ਨ ਸੀਗਾ, ਜਿਸ ਕਰਕੇ ਜਿਹੜੀਆਂ ਕਿ ਬਹੁਤ ਸਾਰੀਆਂ ਸੰਗਤਾਂ ਦੇਖਣ ਨੂੰ ਮਿਲਦੀਆਂ ਹੈਗੀਆਂ। ਤੇ ਸ਼ਾਮ ਨੂੰ ਬਾਕੀ ਅੱਜ ਤੁਹਾਨੂੰ ਆਪਾਂ ਤੀਸਰੇ ਵਲੌਗ ਦੇ ਵਿੱਚ, ਇਹਦੇ ਤੀਸਰੇ ਭਾਗ ਦੇ ਵਿੱਚ ਤੁਹਾਨੂੰ ਵਿਖਾਵਾਂਗੇ, ਉਹ ਕੱਲ੍ਹ ਨੂੰ ਵਲੌਗ ਆਊਗਾ। ਉਹਦੇ 'ਚ ਜਿਹੜੇ ਆਰਤੀ ਦੇ ਕੀਰਤਨ ਦੁਬਾਰਾ ਫੇਰ ਹੋਣੇ ਹੈਗੇ ਆ ਤੇ ਪੂਰੀ ਸੰਗਤ ਦਾ ਤੁਹਾਨੂੰ ਵਿਖਾਵਾਂਗੇ ਵੀ ਕਿੰਨਾ ਕੁ ਜਿਹੜਾ ਇਕੱਠ ਆਪਾਂ ਨੂੰ ਦੇਖਣ ਨੂੰ ਮਿਲਦਾ ਹੈਗਾ। ਤੇ ਇਸੇ ਤਰੀਕੇ ਨਾਲ ਜਿਹੜਾ ਕਿ ਜੋ ਵੀ ਅੱਜ ਸ਼ਾਮ ਨੂੰ ਵੀਡੀਓ ਹੋਈ, ਉਹ ਆਪਾਂ ਤੁਹਾਨੂੰ ਚੱਲ ਕੇ ਵਿਖਾਵਾਂਗੇ ਜੀ। ਤੇ ਇਹ ਪੰਡਾਲ ਹੈਗਾ, ਖੂਬਸੂਰਤ ਪੰਡਾਲ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਤੇ ਸਾਜੋ ਸਜਾਵਟ ਤੁਸੀਂ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਹੈਗੇ ਹੋ, ਬੜੇ ਹੀ ਵਧੀਆ ਤਰੀਕੇ ਨਾਲ ਜਿਹੜੀ ਕਿ ਕੀਤੀ ਹੈਗੀ ਹੈ। ਤੇ ਇਸੇ ਤਰੀਕੇ ਨਾਲ ਤੁਹਾਨੂੰ ਦੱਸਿਆ ਸੀ ਕਿ ਜੇਕਰ ਤੁਸੀਂ ਵੀ ਇਸ ਤਰੀਕੇ ਦੀ ਸਜਾਵਟ ਕਰਾਉਣਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਮੈਨੂੰ ਤੁਸੀਂ ਲਿਖ ਸਕਦੇ ਹੋ ਤੇ ਮੈਂ ਤੁਹਾਨੂੰ ਇਹਨਾਂ ਦਾ ਕੰਟੈਕਟ ਨੰਬਰ ਪ੍ਰੋਵਾਈਡ ਕਰਵਾ ਦੂੰਗਾ ਜੀ। ਤੇ ਇਸੇ ਤਰੀਕੇ ਨਾਲ ਜਿਹੜੇ ਕਿ ਸੇਵਾ ਜਿਹੜੀ ਹੈ ਉਹ ਸੰਗਤਾਂ ਵੱਲੋਂ ਲਗਾਤਾਰ ਚੱਲ ਰਹੀ ਹੈਗੀ ਹੈ, ਕਲੋਨੀ ਦੇ ਲੋਕਾਂ ਵੱਲੋਂ ਲਗਾਤਾਰ ਚੱਲ ਰਹੀ ਹੈਗੀ ਹੈ। ਤੇ ਇਸੇ ਤਰੀਕੇ ਦੇ ਜਿਹੜੇ ਹਰੇਕ ਕਲੋਨੀ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾਏ ਜਾ ਰਹੇ ਹੈਗੇ ਦੋਸਤੋ। ਹਰੇਕ ਕਲੋਨੀਆਂ ਦੇ ਵਿੱਚ ਕੋਈ ਕੋਈ ਕਰਵਾਉਂਦਾ ਹੈਗਾ, ਕੋਈ ਕੋਈ ਨਹੀਂ ਕਰਵਾਉਂਦਾ, ਬਟ ਇਸ ਵਾਰ ਅਸੀਂ 10-11 ਸਾਲ ਬਾਅਦ ਅਸੀਂ ਸੋਚਿਆ ਕਿ ਇਹ ਜ਼ਰੂਰ ਕਰਵਾਇਆ ਜਾਵੇ। ਤੇ ਲਓ ਜੀ, ਇੱਧਰ ਆਇਆ ਹੈਗਾ ਖਾਨ ਸਾਹਿਬ, ਜਿਹੜੇ ਕੱਪੜੇ ਵਗੈਰਾ ਲੈ ਕੇ ਤੇ ਸਾਰੀਆਂ ਬੁੜੀਆਂ ਇਕੱਠੀਆਂ ਇਹਨੇ ਕਰ ਲਈਆਂ ਸੀਗੀਆਂ ਇੱਥੇ। ਤੇ ਪਹਿਲਾਂ ਤਾਂ ਸੇਵਾ ਕਰ ਰਹੀਆਂ ਸੀਗੀਆਂ, ਹੁਣ ਸਾਰੀਆਂ ਜਿਹੜੀਆਂ ਕਿ ਇਕੱਠੀਆਂ ਹੋ ਗਈਆਂ ਹੈਗੀਆਂ ਖਰੀਦੋ ਫਰੋਖਤ ਵਾਸਤੇ। ਤੇ ਸਾਰਿਆਂ ਨੇ ਸਮਾਨ ਵਗੈਰਾ ਇਹਦੇ ਤੋਂ ਲਿਆ ਤੇ ਚਲੋ ਇਹਦਾ ਵੀ ਬੈਨੀਫਿਟ ਹੋ ਗਿਆ, ਕਿਉਂਕਿ ਇਹ ਵੀ ਚਲੋ ਮਿਹਨਤ ਕਰਦੇ ਰਹਿੰਦੇ ਹੈਗੇ ਆ। ਤੇ ਖਰੀਦੋ ਫਰੋਖਤ ਇੱਥੇ ਹੋ ਗਈ ਸੀ, ਉਸ ਤੋਂ ਬਾਅਦ ਪੈਕਿੰਗ ਸ਼ੁਰੂ ਹੋ ਗਈ ਹੈਗੀ ਹੈ।
ਹਾਂ ਵੀ।
क्या बिका, क्या नहीं बिका? ਹਾਂਜੀ, ਕਿਵੇਂ, ਕੀ ਗੱਲ ਹੈ, ਕੀ ਹੋ ਗਿਆ? ਕੈਸੇ ਹੋ?
ਕੀ ਹੋ ਗਿਆ?
ਲਓ ਜੀ, ਸੰਗ ਸੰਗਾ ਚੱਲ ਰਿਹਾ ਜੀ। ਲੈ ਆਹ ਨਹੀਂ ਬੰਦਾ ਸਕਦਾ ਸਾਡਾ। ਹਾਂਜੀ, ਕਿਵੇਂ ਰਾਸ਼ਾ ਖੜਾ ਛੱਡਿਆ ਤੁਸੀਂ?
ਇਹ ਬੁੜੀਆਂ ਹਟਦੀਆਂ।
ਓ ਵਾਹ ਜੀ ਵਾਹ ਜੀ, ਲਓ ਜੀ, ਕਿਆ ਬਾਤ ਹੈ ਜੀ। ਸਾਡੇ ਕਲੋਨੀ ਦੇ ਮੈਂਬਰ ਸਾਹਿਬ। ਲਓ ਯਾਰ, ਰੋਟੀਆਂ ਖਾਈਏ। ਲਓ ਜੀ, ਇੱਕੋ ਨਾਲ ਦੇ ਸੂਟ।
ਆਪ ਲਗਾ ਲਓ।
ਇਹ ਇਹਦੇ ਕੋਲੇ ਲਏ ਆ ਜੀ। ਆਹ ਖੜਾ ਨਾ, ਆਹ। ਇਹ ਇੱਕੋ ਨਾਲ ਦੇ ਸੂਟ ਅੱਜ ਪਾਏ ਆ। ਤੇ ਦੱਸੋ ਜੀ, ਕਿਵੇਂ ਲੱਗਦੇ ਆ? ਆਹ ਸਾਡੇ ਡਾਕਟਰ ਸਾਹਿਬ।
ਡਾਕਟਰ ਵੀ ਨਾਲ ਹੀ ਰੱਖੀ ਦੇ ਨਾ, ਸੇਵਾ ਕਰਕੇ ਥੱਕ ਚੁੱਕ ਜਾਈਏ ਤੇ ਫਿਰ ਮਾੜੀ ਮੋਟੀ ਸੰਗਲੀ ਲਾ ਦੇ।
ਡਾਕਟਰ ਅਸੀਂ ਹੈ ਨਾ ਜੀ, ਲਗਾਤਾਰ ਸੇਵਾ ਚੱਲ ਰਹੀ, ਜਿਸ ਕਰਕੇ ਡਾਕਟਰ ਸਾਹਿਬ ਨਾਲ ਹੀ ਰਹਿੰਦੇ ਆ, ਮੈਡੀਸਨ ਵੀ ਨਾਲ ਹੀ ਹੈ। ਹਾਂ, ਰਾਤ ਭਾਈ ਰਮਨ ਦਾ ਬੀਪੀ ਘਟ ਗਿਆ, ਤੁਸੀਂ ਦਵਾਈ ਦੇਣੀ ਸੀ। ਹਾਂ, ਇਹ ਦੀ। ਅੱਛਾ, ਠੀਕ ਹੈ, ਲਓ ਜੀ, ਠੀਕ ਹੈ।
ਚਾਹ ਪੀ ਜਾਂਦੇ ਰਹਿੰਦੇ ਸਵੇਰ।
ਲਓ ਜੀ, ਇੱਧਰ ਚਾਹ ਦੇ ਵੱਟ ਬਹੁਤ ਕੱਢਦੇ ਆ ਜੀ। ਹਾਂ, ਅੱਛਾ, ਮੈਂ ਅੱਛਾ, ਮੋਤੀ ਲਾਏ ਆ, ਹੀਰੇ ਜੜੇ ਆ ਜੀ ਟੋਪੀ ਦੇ ਵਿੱਚ।
ਮੋਤੀ ਲਾਏ ਆ।
ਲਓ ਜੀ, ਵੇਖੋ ਜੀ।
ਦੂਰੋਂ ਪਤਾ ਲੱਗਦਾ।
ਇਹ ਸਾਡਾ ਸਾਂਝਾ ਚੁੱਲ੍ਹਾ।
ਤੇ ਬਾਬਾ, ਦੂਰੋਂ ਪਤਾ ਲੱਗਦਾ ਵੀ ਕੋਈ ਬੰਦਾ ਆ ਰਿਹਾ।
ਵਾਹ ਜੀ ਵਾਹ। ਆਹ ਫੇਰ ਆ ਗਿਆ ਬੰਦਾ ਆਪਣਾ, ਆਹ ਮੇਨ ਬੰਦਾ, ਆਹ ਬੰਦਾ ਬਹੁਤ ਘੈਂਟ ਆਪਣਾ। ਤੇ ਲਓ ਜੀ, ਮੋਲ ਤੋਲ ਹੋ ਰਿਹਾ, ਮੋਲ ਤੋਲ ਹੋ ਗਿਆ ਜੀ, ਬਣ ਗਈ ਗੱਲ। ਚਲੋ ਜੀ, ਲਓ, ਵੀਡੀਓ ਹੈ। ਹੋ ਗਿਆ ਮੋਲ ਤੋਲ।
ਵਾਇਰਲ ਹੋਣਾ, ਵਾਇਰਲ।
ਲਓ ਜੀ, ਆਹ ਸਸਤੇ ਭਾਅ ਦੇ ਦਿੰਦਾ ਜੀ ਸੂਟ ਸਾਟ, ਜੇ ਤੁਸੀਂ ਖਰੀਦਣੇ ਤਾਂ ਦੱਸੋ।
ਚਾਹ ਬਣਾਈਏ।
ਹਾਂ ਵੀ, ਵੇਚ ਲਏ ਸੂਟ?
भेज लिए, भेज लिए।
ਅੱਛਾ, ਵਾਹ ਜੀ ਵਾਹ, ਕਿਆ ਬਾਤ ਹੈ। ਚੱਲਿਆ ਹੁਣ ਚਾਹ
ये तो रोज एक ही वीडियो पाता है।
ਚਲੋ ਜੀ, ਸ਼ਾਮ ਦੀ ਸੇਵਾ ਹੋ ਰਹੀ, ਸ਼ਾਮ ਦੀ।
करता हूँ मैं आपके।
ਅੱਛਾ।
करता हूँ।
ਕਰਤਾ ਹੈ? ਕਰਤਾ ਹੂੰ ਨਾ। ਕੋਈ ਨਾ, ਤੇਰਾ ਵਲੌਗ ਆਏਗਾ ਅੱਜ। ਤੇ ਸੇਵਾ ਹੋ ਰਹੀ ਹੈ ਜੀ ਸ਼ਾਮ ਦੀ। ਇਧਰ ਪਿਆਰੇ ਪਿਆਰੇ ਬੱਚੇ ਵੀ ਸੇਵਾ ਕਰ ਰਹੇ।
बालजी दीदी, शॉल तो निकाला आपने, फिर कहाँ रख दिया यहाँ?
ਗਠੜੀ ਕੀ ਰੱਖਦਾ।
ਤੇ ਲਓ ਜੀ, ਪ੍ਰਸ਼ਾਦੇ ਪਾਣੀ ਸ਼ੁਰੂ ਹੋ ਚੁੱਕੇ ਹੈਗੇ ਪ੍ਰਸ਼ਾਦੇ ਬਣਨੇ, ਕਿਉਂਕਿ ਅੱਜ ਕੱਲ੍ਹ ਲੇਟ ਹੋ ਗਏ ਸੀ, ਅੱਜ ਸਦਿਆਂ ਲੱਗ ਗਏ ਹੈਗੇ ਆ। ਤੇ ਦੋਸਤੋ, ਅੱਜ ਦਾ ਵਲੌਗ ਇੱਥੋਂ ਤੱਕ ਹੀ ਆਪਾਂ ਸਮਾਪਤੀ ਕਰਦੇ ਹੈਗੇ ਆ ਤੇ ਕੱਲ੍ਹ ਨੂੰ ਆਪਾਂ ਲੈ ਕੇ ਆਵਾਂਗੇ ਨਵਾਂ ਵਲੌਗ ਤੇ ਇਹਦੇ ਵਿੱਚ ਆਪਾਂ ਸਾਰਾ ਭੋਗ ਵਗੈਰਾ ਦਾ ਸਭ ਕਵਰ ਕਰਾਂਗੇ। ਉਹ ਵੀ ਦੋ ਪਾਰਟਸ ਦੇ ਵਿੱਚ ਵਲੌਗ ਹੋਊਗਾ ਕਿਉਂਕਿ ਵੱਡਾ ਵਲੌਗ ਬਣ ਜਾਊਗਾ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੈਗੇ ਹੋ ਤੇ ਸੇਵਾ ਜਿਹੜੀ ਲਗਾਤਾਰ ਚੱਲ ਰਹੀ ਹੈਗੀ ਹੈ। ਕੱਲ੍ਹ ਨੂੰ ਆਪਾਂ ਦੂਜੇ ਭਾਗ ਦੇ ਨਾਲ ਆਵਾਂਗੇ ਸ਼ਾਮ ਦੀ ਆਰਤੀ ਦੇ ਨਾਲ। ਉਸ ਤੱਕ ਲਈ ਸਤਿ ਸ੍ਰੀ ਅਕਾਲ ਜੀ।